ਆਹ ਕੰਪਨੀ ਗਿਫਟ ਦੱਸ ਦੇ ਪਹਿਲਾਂ ਦਾ ਵੱਡੇ ਬਾਈ, ਦੀਵਾਲੀ ਆ ਰਹੀ ਹੈ।
ਇਹ ਗਿਫਟ ਆਪਾਂ ਨੇ ਦੀਵਾਲੀ ਤੇ ਆਫਰ ਲਾਇਆ ਵੀਰ ਜੀ।
ਠੀਕ ਹੈ ਬਾਈ ਜੀ।
ਆਫਰ ਕੋਈ ਰੇਟ ਵਧਾ ਕੇ ਨਹੀਂ ਲਾਇਆ। ਆਪਣੀ ਨਵੀਂ ਦੁਕਾਨਦਾਰੀ ਆ, ਦੀਵਾਲੀ ਆਫਰ ਤਾਂ ਕਰਕੇ ਲਾਇਆ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਜੀ ਵੱਡੇ ਬਾਈ, ਤਸੱਲੀ ਕਰਦੇ ਬੰਦਾ।
ਇਹ 16 ਮਾਡਲ ਆ ਵੀਰੇ, VIP number ਦੇ ਵਿੱਚ ਬਾਈ, ਕਈ ਜ਼ੀਰੋਆਂ ਦੇ ਸ਼ੌਕੀਨ ਹੁੰਦੇ ਆ।
ਠੀਕ ਹੈ ਬਾਈ ਜੀ। ਜੀ ਬਾਈ।
ਉਹਦਾ ਨਵਾਂ ਨੰਬਰ ਲੈਣ ਜਾਈਏ ਤਾਂ ਘੱਟੋ ਘੱਟ 20-30 ਹਜ਼ਾਰ ਰੁਪਏ ਦਾ ਇਕੱਲਾ ਨੰਬਰ ਮਿਲਦਾ।
ਨੰਬਰ ਨੰਬਰ ਹੀ ਆ ਬਾਈ ਜੀ।
ਆਪਾਂ ਕੋਈ ਚਾਰਜ ਨਹੀਂ ਲਾਉਂਦੇ। ਤਕਰੀਬਨ ਆਪਣੇ Bullet ਵੀਰੇ ਆਲ ਓਰੀਜਨਲ ਨੇ। ਜੇ ਕੋਈ ਇੱਕ ਅੱਧਾ ਪਾਰਟ ਪੇਂਟ ਹੋਊਗਾ ਕਿਸੇ ਵੀ Bullet ਦਾ ਤਾਂ ਆਪਾਂ ਦੱਸ ਕੇ ਦੇਵਾਂਗੇ।
ਸਾਰੇ ਰੀਜਨਲ ਨੇ।
ਐਦਾਂ ਨਹੀਂ ਹੋਊਗਾ ਵੀਰੇ ਵੀ ਉਹ ਵੀ ਕੰਮ ਹੁੰਦਾ, ਆਪਾਂ ਕਰਵਾ ਕੇ ਰੱਖਦੇ ਆ ਪਹਿਲੀ ਗੱਲ।
ਦੱਸ ਕੇ ਦਵਾਂ ਕਰਵਾ ਕੇ। ਜੀ ਬਾਈ।
ਦੂਜੀ ਗੱਲ, ਆਪਾਂ ਫੁੱਲ ਗਾਰੰਟੀ ਦਿੰਨੇ ਆ। ਜੇ ਪ੍ਰਮਾਤਮਾ ਨਾ ਕਰੇ ਮਸ਼ੀਨਰੀ ਆ, ਮਸ਼ੀਨਰੀ ਦੇ ਵਿੱਚ ਕੋਈ ਫਾਲਟ ਆਉਂਦਾ ਤਾਂ ਆਪਾਂ 10 ਦਿਨਾਂ ਦੀ ਫੁੱਲ ਵਾਰੰਟੀ ਦਿੰਨੇ ਆ।
ਜੀ ਬਾਈ। ਜੀ ਵੱਡੇ ਬਾਈ।
ਮਿਸਤਰੀ ਨੂੰ ਵੀ ਦਿਖਾ ਸਕਦਾ ਬੰਦਾ।
ਜੀ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰਿਆਂ ਦੇ? ਆਪਾਂ ਪਹੁੰਚੇ ਹਾਂ ਬਾਈ ਬਰਾੜ Bullet ਪੁਆਇੰਟ ਸੰਗਰੂਰ ਵਿਖੇ। ਲੋਕੇਸ਼ਨ ਹੈਗੀ ਆ ਬਾਈ ਦੀ ਬਾਈ ਨੇੜੇ ਡੀਸੀ ਸਾਹਿਬ ਦੀ ਰਿਹਾਇਸ਼, ਘਰ ਆ ਡੀਸੀ ਸਾਹਿਬ ਦਾ ਇੱਧਰਲੀ ਸਾਈਡ ਉਹ ਦੇਖ ਸਕਦੇ ਆ ਆਪਾਂ। ਤੇ ਆਹ ਬਾਈਆਂ ਦੀ ਬਾਈ ਫਰਮ ਆ ਜੀ, ਤੇ Bullet ਨੇ ਬਾਈਆਂ ਲਈ ਸਪੈਸ਼ਲ ਜਿਹੜਾ ਕੰਮ ਹੈਗਾ Bullet ਦਾ, ਬਾਕੀ ਤੁਹਾਨੂੰ ਪਤਾ ਦੀਵਾਲੀ ਆ ਰਹੀ ਆ, ਤੇ ਗਿਫਟ ਬਾਈ ਨੇ ਬੜੇ ਬੜੇ ਲਾ ਰੱਖੇ ਨੇ, ਦੇਖ ਸਕਦੇ ਆ ਆਪਾਂ।
ਰਣਦੀਪ ਨੂੰ ਜਾਣਦੇ ਹੋ? ਪੁਲਿਸ ਲਾਈਨ ਚ ਆ ਜਿਹੜਾ ਮੁੰਡਾ।
ਤੇ ਬਾਕੀ ਬਰਾੜ ਬਾਈ ਨਾਲ, ਫੌਜੀ ਬਾਈ ਨਾਲ ਆਪਾਂ ਗੱਲ ਕਰਾਂਗੇ ਤੇ ਸਾਰੀ ਜਾਣਕਾਰੀ ਆਪਾਂ ਉਹਨਾਂ ਤੋਂ ਲਵਾਂਗੇ।
ਮੇਰਾ ਸਾਲਾ ਉਹ ਹੁਣੇ ਪੰਜਾਬ ਪੁਲਿਸ ਭਰਤੀ ਹੋਇਆ ਉਹ। ਹਾਂ, Bullet ਉਹਦੇ ਮੇਰਾ ਸਾਲਾ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਂ ਦੱਸ ਦਿਓ ਹੁਣ ਇੱਕ ਵਾਰ ਪਹਿਲਾਂ ਜੀ।
ਮੇਰਾ ਨਾਮ ਅਮਨਦੀਪ ਸਿੰਘ ਆ ਵੀਰੇ।
ਜੀ ਵੱਡੇ ਬਾਈ, ਤੇ ਫਰਮ ਦਾ ਨਾਮ ਬੋਲ ਦਿਓ ਵੀਰੇ ਆਪਣੀ ਇੱਕ ਵਾਰ।
ਹਾਂਜੀ, ਆਪਾਂ
ਫਰਮ ਦਾ ਨਾਮ ਬੋਲ ਦਿਓ ਬਾਈ ਆਪਣਾ ਇੱਧਰ।
ਆਪਣਾ ਬਰਾੜ Bullet ਪੁਆਇੰਟ ਸੰਗਰੂਰ ਆ ਵੀਰੇ, ਇਹ ਆਪਣੀ ਫਰਮ ਆ।
ਠੀਕ ਹੈ ਭਾਜੀ।
ਮੇਰਾ ਨਾਮ ਅਮਨਦੀਪ ਸਿੰਘ ਆ।
ਠੀਕ ਹੈ ਭਾਜੀ।
ਹਾਂਜੀ,
ਤੇ ਆਪਣਾ ਸਪੈਸ਼ਲ ਕੰਮ ਜਿਹੜਾ ਹੈਗਾ ਬਾਈ ਇਕੱਲੇ ਬੁਲਟਾਂ ਦੀ ਆ ਹਨਾ ਬਾਈ?
ਕੱਲੇ ਬੁਲਟਾਂ ਦਾ, only for standard Bullet.
Only on standard bullet ਬਾਈ ਜੀ, ਦੇਖ ਸਕਦੇ ਆ ਬਾਈ ਜੀ ਆਪਾਂ।
ਹਾਂਜੀ,
ਤੇ ਆਹ ਕੰਪਨੀ ਗਿਫਟ ਦੱਸ ਦੇ ਪਹਿਲਾਂ ਦਾ ਵੱਡੇ ਬਾਈ, ਦੀਵਾਲੀ ਆ ਰਹੀ ਹੈ।
ਇਹ ਗਿਫਟ ਆਪਾਂ ਨੇ ਦੀਵਾਲੀ ਤੇ ਆਫਰ ਲਾਇਆ ਵੀਰ ਜੀ।
ਠੀਕ ਹੈ ਬਾਈ ਜੀ।
ਆਫਰ ਕੋਈ ਰੇਟ ਵਧਾ ਕੇ ਨਹੀਂ ਲਾਇਆ। ਆਪਣੀ ਨਵੀਂ ਦੁਕਾਨਦਾਰੀ ਆ, ਦੀਵਾਲੀ ਆਫਰ ਤਾਂ ਕਰਕੇ ਲਾਇਆ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਜੀ ਵੱਡੇ ਬਾਈ, ਤੇ ਗਿਫਟ ਵੀ ਬੜੇ ਬੜੇ ਨੇ ਬਾਈ ਹਨਾ।
ਹਾਂਜੀ
ਵਾਹ ਜੀ ਵਾਹ, ਕੋਈ ਰੇਟ ਨਹੀਂ ਵਧਾਇਆ ਆਪਾਂ, ਇਹ ਨਹੀਂ ਹੈ ਵੀ ਉਧਰੋਂ ਕੱਢ ਲਾਂਗੇ ਹਨਾ ਆਪਾਂ ਬਾਈ।
ਹਾਂਜੀ
ਠੀਕ ਹੈ ਬਾਈ ਜੀ। ਕਿੱਥੋਂ ਸ਼ੁਰੂ ਕਰ ਲਈਏ ਬਾਈ? ਉਹ Bullet ਤੋਂ ਕਰ ਲਈ ਸ਼ੁਰੂ ਮਾੜਾ ਜਿਹਾ।
ਹਾਂਜੀ।
ਮਾਡਲ ਦੱਸ ਦਿਓ ਵੱਡੇ ਬਾਈ ਪਹਿਲਾਂ ਇਹਦਾ।
ਇਹ ਵੀਰ ਜੀ 500 ਸੀਸੀ ਮਾਡਲ ਆ, 14 ਮਾਡਲ ਆ, ਪਹਿਲੇ ਨਾਮ ਆ, ਨਾਲ ਦੇ ਟਾਇਰ ਨੇ, ਓਰੀਜਨਲ 12,000 ਚੱਲੇ ਜੀ।
ਠੀਕ ਹੈ ਬਾਈ। ਟਾਇਰ ਟੱਪਾ ਬਾਈ ਓਕੇ ਆ। 12,000 ਹੀ ਚੱਲਿਆ ਬਾਈ ਜੀ।
12,000 ਚੱਲੇ ਤਾਂ 12 ਹੀ ਚੱਲੇ ਵੀਰੇ।
ਠੀਕ ਆ ਬਾਈ ਜੀ, ਵਾਹ ਜੀ ਵਾਹ।
ਹਾਂਜੀ
ਤੇ ਲੁੱਕ ਵਾਈਜ਼ ਬਹੁਤ ਸੋਹਣਾ ਬਾਈ। ਤੇ ਪੰਜਾਬ ਦਾ ਨੰਬਰ ਆ ਬਾਈ, PB 13 local number ਦਾ ਮੋਟਰਸਾਈਕਲ ਆ।
ਹਾਂਜੀ, ਫਸਟ ਓਨਰ ਆ।
ਇੰਜਨ ਗੇਅਰ ਬਾਈ
ਇੰਜਨ ਕੇ ਹਰ ਇੱਕ ਚੀਜ਼ ਦੀ ਫੁੱਲ ਗਾਰੰਟੀ ਮਿਲੂਗੀ ਵੀਰੇ।
ਜ਼ਿੰਮੇਵਾਰੀ ਆ ਬਾਈ, ਚਲਾ ਕੇ ਜੇ ਮਰਜ਼ੀ ਤਸੱਲੀ ਕਰ ਲੈ ਬੰਦਾ।
ਹਾਂਜੀ, ਇਹ 16 ਮਾਡਲ ਆ ਵੀਰੇ, VIP number ਦੇ ਵਿੱਚ ਬਾਈ, ਕਈ ਜ਼ੀਰੋਆਂ ਦੇ ਸ਼ੌਕੀਨ ਹੁੰਦੇ ਆ।
ਠੀਕ ਆ ਬਾਈ ਜੀ। ਜੀ ਬਾਈ,
ਉਹਦਾ ਨਵਾਂ ਨੰਬਰ ਲੈਣ ਜਾਈਏ ਤਾਂ ਘੱਟੋ ਘੱਟ 20-30 ਹਜ਼ਾਰ ਰੁਪਏ ਦਾ ਇਕੱਲਾ ਨੰਬਰ ਮਿਲਦਾ।
ਨੰਬਰ ਨੰਬਰ ਹੀ ਆ ਬਾਈ ਜੀ।
ਆਪਾਂ ਕੋਈ ਚਾਰਜ ਨਹੀਂ ਲਾਉਂਦੇ ਵੀਰ ਜੀ ਨੰਬਰ।
ਵਾਹ ਜੀ ਵਾਹ। ਬਾਕੀ ਲਾਈਟ ਐਕਸਟਰਾ ਪਏ ਨੇ ਮਰਸੀਡੀ ਵਾਲੇ ਬਾਈ। ਤੇ
ਹਾਂਜੀ, ਆਹ 16 ਮਾਡਲ ਆ ਵੀਰ ਜੀ।
ਜੀ ਬਾਈ,
ਠੀਕ ਹੈ ਜੀ, ਇਹ ਵੀ ਫਸਟ ਓਨਰ Bullet ਆ।
ਤੇ ਗਿਫਟ ਬਾਈ ਨੇ ਕੱਲੇ ਕੱਲੇ Bullet ਤੇ ਲਾ ਰੱਖੇ ਨੇ ਬਾਈ, ਦੇਖਦਾ।
ਕੱਲੇ ਕੱਲੇ Bullet, ਹਰ ਇੱਕ Bullet ਦੇ ਫੁੱਲ ਗਿਫਟ ਮਿਲਣਗੇ ਵੀਰੇ।
ਠੀਕ ਆ ਬਾਈ ਜੀ। ਤੇ ਗਾਹਾਂ ਆ ਗਿਆ ਬਾਈ ਜੀ
ਹਾਂਜੀ, ਆ ਗਿਆ ਵੀਰ ਜੀ 19 ਮਾਡਲ Bullet.
19 ਮਾਡਲ ਬਾਈ ਜੀ।
ਹਾਂਜੀ
ਜੀ ਵੱਡੇ ਬਾਈ, ਅਲਾਈ ਟਾਇਰ ਬੜੇ ਸੋਹਣੇ ਪਏ ਹੋਏ ਨੇ ਬਾਈ, ਦੇਖ ਸਕਦੇ ਆਪਾਂ।
ਹਾਂਜੀ, ਹਾਰਲੇ ਵਾਲੇ ਅਲਾਏ ਵੀਲ ਆ ਜੀ, ਫਸਟ ਓਨਰ ਆ, PB 13 local number ਆ ਵੀਰੇ, ਫੁੱਲ ਮੋਡੀਫਾਈ।
ਹਾਂ ਲੈ, ਠੀਕ ਆ ਬਾਈ ਜੀ। ਫੁੱਲ ਮੋਡੀਫਾਈ ਨੇ, ਸ਼ੌਂਕੀਆ Bullet ਨੇ ਬਾਈ ਸਾਰੇ ਹਨਾ, ਜਿਵੇਂ ਸ਼ੌਂਕੀਆ ਮੁੰਡੇ।
ਹਾਂਜੀ, ਆ ਫੇਰ 16 ਮਾਡਲ ਆ ਗਿਆ ਵੀਰ ਜੀ।
ਜੀ ਵੱਡੇ ਬਾਈ, ਤੇ Bullet ਸਾਰੇ ਉੱਚੇ ਮਾਡਲ ਨੇ ਬਾਈ ਹਨਾ ਸਾਰੇ।
ਹਾਂਜੀ, ਫਸਟ ਓਨਰ ਆ। ਹਰ ਇੱਕ ਮਾਡਲ ਉਪਲਬਧ ਆ ਵੀਰੇ, ਹਰ ਇੱਕ ਮਾਡਲ।
ਠੀਕ ਆ ਬਾਈ ਜੀ। ਜੀ ਵੱਡੇ ਬਾਈ,
ਹਾਂਜੀ, ਆ ਵੀਰੇ ਪਾਸਿੰਗ ਖਤਮ ਹੈ ਇਹਦੀ, 75,000 ਦਾ Bullet ਆ ਸਿਰਫ, ਪਾਸਿੰਗ ਖਤਮ ਆ। ਮੈਂ ਫੇਰ ਬਾਈਆਂ ਨੂੰ ਰਿਕਵੈਸਟ ਕਰਦਾ, 83 ਮਾਡਲ ਆ, ਪਾਸਿੰਗ ਖਤਮ ਆ, ਫੁੱਲ ਰੀਸਟੋਰ ਆ, ਨਵੇਂ ਟਾਇਰ, ਨਵੇਂ ਅਲਾਏ ਵੀਲ ਪਾਏ ਹੋਏ ਨੇ, ਸਿਰਫ 75,000 ਦਾ Bullet ਆ।
ਪਾਸਿੰਗ ਖਤਮ। ਜੀ ਵੱਡੇ ਬਾਈ। ਅਲਾਏ ਵੀ ਨਵੇਂ ਬਾਈ।
ਇਹਦਾ ਕੋਈ ਰੇਟ ਘੱਟ ਵੱਧ ਨਹੀਂ ਹੈਗਾ ਵੀਰੇ, 50,000 ਰੁਪਏ ਦਾ ਤਾਂ ਕਬਾੜ ਦੇ ਵਿੱਚ Bullet ਆ। ਆਪਾਂ ਫੇਰ ਵੀ ਤੁਹਾਨੂੰ ਕਾਪੀ ਕਾਗਜ਼ਾਂ ਵਾਲਾ ਚੱਲਦੀ ਫਿਰਦੀ ਹਾਲਤ ਦੇ ਵਿੱਚ ਨਵੇਂ ਟਾਇਰ ਅਲਾਏ ਵੀਲ ਦੇ ਵਿੱਚ 75,000 ਦਾ Bullet ਦੇ ਦੇ।
ਜੀ। 75,000 ਦਾ ਦੇ ਦਾਂਗੇ ਬਾਈ ਜੀ, ਨਾਲ ਗਿਫਟ ਆ ਉਹ ਅੱਡ ਆ ਬਾਈ।
ਹਾਂਜੀ, ਨਾਲ ਗਿਫਟ ਆ ਉਹ ਅਲੱਗ ਤੋਂ ਆ ਵੀਰੇ।
ਠੀਕ ਆ ਵੱਡੇ ਬਾਈ। ਤੇ ਬਾਈ ਅੰਦਰ ਵੀ ਬਹੁਤ ਸਟਾਕ ਖੜਿਆ ਆਪਣ ਲਵੇ।
ਹਾਂਜੀ,
ਦੱਸੋ ਬਾਈ, ਇੱਥੋਂ ਮਾੜਾ ਸ਼ੁਰੂ ਕਰ ਲੈਣਾ।
ਆਹ 15 ਮਾਡਲ ਆ ਵੀਰ ਜੀ, ਫਸਟ ਓਨਰ Bullet ਆ, ਐਨ ਓਕੇ ਕੰਡੀਸ਼ਨ ਆ ਜੀ, ਆਲ ਓਰੀਜਨਲ।
15 ਮਾਡਲ ਆ ਬਾਈ ਜੀ। ਜੀ ਬਾਈ। ਠੀਕ ਠੀਕ ਹੈ ਭਾਜੀ, ਇੱਧਰ ਸਾਈਡ ਆ ਜੀ ਮਾੜਾ ਬਾਈ ਜੀ।
ਹਾਂਜੀ ਹਾਂਜੀ, ਇਹ 2018 ਮਾਡਲ Bullet ਆ ਵੀਰ ਜੀ, ਇਹ ਵੀ ਫਸਟ ਓਨਰ Bullet ਆ, ਆਲ ਓਰੀਜਨਲ Bullet।
ਤੇ ਦੱਸੋ ਬਾਈ। ਜੀ ਬਾਈ।
ਤਕਰੀਬਨ ਆਪਣੇ Bullet ਵੀਰੇ ਆਲ ਓਰੀਜਨਲ ਨੇ। ਜੇ ਕੋਈ ਇੱਕ ਅੱਧਾ ਪਾਰਟ ਪੇਂਟ ਹੋਊਗਾ ਕਿਸੇ ਵੀ Bullet ਦਾ ਤਾਂ ਆਪਾਂ ਦੱਸ ਕੇ ਦੇਵਾਂਗੇ।
ਸਾਰੇ ਰੀਜਨਲ ਨੇ,
ਐਦਾਂ ਨਹੀਂ ਹੋਊਗਾ ਵੀਰੇ ਵੀ ਬੰਦਾ ਉਰੋਂ Bullet ਲੈ ਕੇ ਜਾ ਰਿਹਾ, ਬਾਹਰ ਜਾ ਕੇ ਉਹਨੂੰ ਮਿਸਤਰੀ ਤੋਂ ਪਤਾ ਲੱਗ ਰਿਹਾ ਵੀ ਇਹਦੇ ਵਿੱਚ ਆਹ ਕਮੀ ਆ ਜਾਂ ਇਹ ਪੇਂਟ ਹੋਇਆ ਕੋਈ ਪਾਰਟ, ਐਦਾਂ ਦੀ ਕੋਈ ਗੱਲ ਨਹੀਂ ਮਿਲੂਗੀ।
ਦੱਸ ਕੇ ਦਵਾਂਗੇ, ਗੁੰਮਰਾਹ ਨਹੀਂ ਕਰਦੇ ਬਾਈ। ਠੀਕ ਹੈ ਬਾਈ, ਜ਼ਿੰਮੇਵਾਰੀ ਹੈ ਬਾਈ।
ਹਾਂਜੀ, ਆ ਗਏ ਵੀਰੇ ਪੁੱਠੇ ਗੇਅਰਾਂ ਵਾਲੇ Bullet.
ਬਾਕੀ ਜੀ ਬਾਈ।
ਬਾਈ ਕਈ ਪੁੱਠੀ ਕਿੱਲੀ ਵਾਲੀ ਦੇ ਸ਼ੌਕੀਨ ਹੁੰਦੇ ਆ, ਤਾਂ ਉਹਨਾਂ ਵਾਸਤੇ ਵੀ ਆਪਾਂ ਨੇ ਫੁੱਲ ਵੈਰਾਈਟੀ ਰੱਖੀ ਆ।
ਜੀ ਵੱਡੇ ਬਾਈ, ਹਰੇਕ ਬੰਦੇ ਦਾ ਧਿਆਨ ਰੱਖਿਆ ਹੋਇਆ ਬਾਈ, ਹਨਾ?
ਹਾਂਜੀ ਹਾਂਜੀ, ਇਹ 2004 ਮਾਡਲ Bullet ਆ ਵੀਰ ਜੀ। ਬਾਈ ਕਈ ਕਮੈਂਟ ਕਰਦੇ ਆ ਵੀ ਰੇਟ ਜ਼ਿਆਦਾ ਪੁੱਠੇ ਗੇਅਰਾਂ ਵਾਲੇ ਦਾ, ਸਿਰਫ ਪੁੱਠੇ ਗੇਅਰਾਂ ਵਾਲੇ ਦਾ।
ਜੀ ਬਾਈ।
ਪੁੱਠੇ ਗੇਅਰਾਂ ਵਾਲੇ ਦਾ ਵੀਰ ਜੀ ਇੰਜਨ ਗੇਅਰ ਦਾ ਮੁੱਲ ਹੁੰਦਾ ਤੇ ਪਾਸਿੰਗ ਦਾ।
ਜੀ।
ਆਪਾਂ ਇੰਜਨ ਗੇਅਰ ਦੀ ਵੀ ਫੁੱਲ ਗਾਰੰਟੀ ਦੇਵਾਂਗੇ, ਜੋ ਵੀ ਕੰਮ ਹੁੰਦਾ ਆਪਾਂ ਕਰਵਾ ਕੇ ਰੱਖਦੇ ਆ, ਪਹਿਲੀ ਗੱਲ।
ਪਾਸ ਨਹੀਂ ਕਰਵਾ ਕੇ। ਜੀ ਬਾਈ।
ਦੂਜੀ ਗੱਲ, ਆਪਾਂ ਫੁੱਲ ਗਾਰੰਟੀ ਦਿੰਨੇ ਆ, ਜੇ ਪ੍ਰਮਾਤਮਾ ਨਾ ਕਰੇ ਮਸ਼ੀਨਰੀ ਆ, ਮਸ਼ੀਨਰੀ ਦੇ ਵਿੱਚ ਕੋਈ ਫਾਲਟ ਆਉਂਦਾ ਤਾਂ ਆਪਾਂ 10 ਦਿਨਾਂ ਦੀ ਫੁੱਲ ਵਾਰੰਟੀ ਦਿੰਨੇ ਆ।
ਜੀ ਬਾਈ। ਜੀ ਵੱਡੇ ਬਾਈ।
ਮਿਸਤਰੀ ਨੂੰ ਵੀ ਦਿਖਾ ਸਕਦਾ ਬੰਦਾ, ਜੇ ਵੀ ਚਲਾਈ ਤੇ ਪਤਾ ਲੱਗ ਜਾਂਦਾ ਹਨਾ ਜੀ ਮਸ਼ੀਨਰੀ ਦਾ।
ਜੀ ਬਾਈ। ਠੀਕ ਹੈ ਬਾਈ, ਚਾਹੇ ਮਕੈਨਿਕ ਲੈ ਕੇ ਵੀ ਆ ਜਾਏ ਬਾਈ ਜਮਾ।
ਆਪਣੀ ਫੁੱਲ ਗਾਰੰਟੀ ਹੈ ਵੀਰ ਜੀ।
ਜੀ ਬਾਈ।
ਪੈਸੇ ਵੀ ਜੇ ਕੋਈ ਆਪਣੀ ਚੀਜ਼ 'ਚ ਨੁਕਸ ਨਿਕਲਦਾ, ਮੇਜਰ ਫਾਲਟ ਹੋਣਾ ਚਾਹੀਦਾ, ਫੁੱਲ ਪੇਮੈਂਟ ਵੀ ਰਿਫੰਡ ਕਰਾਂਗੇ।
ਜੀ ਬਾਈ। ਜੀ। ਰਿਫੰਡ ਕਰ ਦਾਂਗੇ ਬਾਈ ਜੀ। ਬਾਕੀ
ਹਾਂਜੀ, ਐਦਾਂ ਨਹੀਂ ਹੈਗਾ ਵੀ ਆਹ Bullet ਖੜਾ ਜਾਓ ਜੀ, ਆਹ ਲੈ ਜਾਓ, ਐਦਾਂ ਦੀ ਕੋਈ ਗੱਲ ਨਹੀਂ ਵੀਰੇ, ਉਹ ਬੰਦੇ ਦੀ ਮਰਜ਼ੀ ਹੈ, ਜੇ ਪੇਮੈਂਟ ਲੈਣੀ ਹੈ ਤਾਂ ਪੇਮੈਂਟ ਵੀ ਮਿਲੂਗੀ ਬਿਨਾਂ ਕਾਟ ਤੋਂ।
ਜੀ ਬਾਈ। ਜੀ ਬਾਈ, ਬਾਕੀ ਆਪਾਂ ਦੱਸ ਦਿੰਦੇ ਬਾਈ ਫੌਜੀ ਰਿਟਾਇਰ ਨੇ ਬਾਈ, ਜਿਹੜੀ ਗੱਲ ਕਹਿਤੀ ਪੱਕੀ ਆ ਬਾਈ, ਇੱਟ ਤੇ ਲਿਖੀ ਆ।
ਹਾਂਜੀ ਹਾਂਜੀ ਹਾਂ, ਉਹੀ ਹੈ ਵੀਰੇ, ਜਿਹੜੀ ਗੱਲ ਕਹਾਂਗੇ ਉਹ ਤੇ ਪੂਰ ਉਤਰਾਂਗੇ।
ਜੀ ਬਾਈ, ਉਹਤੇ ਪੂਰ ਉਤਰਾਂਗੇ ਬਾਈ।
ਹਾਂਜੀ, ਆਹ 2008 ਮਾਡਲ ਆ ਵੀਰੇ, ਆਲ ਓਰੀਜਨਲ Bullet ਆ, ਇਹਦੀ ਆਰਸੀ ਆ 2018 ਦੇ ਵਿੱਚ ਬਣੀ ਹੋਈ ਆ।
ਜੀ। ਜੀ ਵੱਡੇ ਬਾਈ।
ਠੀਕ ਆ ਜੀ, ਇਸ ਕਰਕੇ ਇਹਦੀ ਬਿਨਾਂ ਪਾਸਿੰਗ ਕਰਵਾਏ 33 ਤੱਕ ਪਾਸਿੰਗ ਆ। ਨਹੀਂ ਬੁਲਟਾਂ ਦੀ ਆਪਾਂ ਪਾਸਿੰਗ ਕਰਵਾਉਣੇ ਆ, ਉਹਦੀ 29 ਤੱਕ ਪਾਸਿੰਗ ਕਰਵਾਉਣ ਤੋਂ ਬਾਅਦ ਹੁੰਦੀ ਆ ਪਾਸਿੰਗ।
33 ਤੱਕ।
ਇਹ Bullet ਦੀ ਬਿਨਾਂ ਪਾਸਿੰਗ ਕਰਵਾਏ 33 ਤੱਕ ਪਾਸਿੰਗ ਤੇ Bullet ਵੀ ਆਲ ਓਰੀਜਨਲ।
ਜੀ ਬਾਈ। ਠੀਕ ਹੈ ਭਾਜੀ। ਸਾਰਾ ਰੀਜਨਲ ਵਾਲਾ ਬਾਈ।
ਉਸ ਤੋਂ ਬਾਅਦ ਆ ਗਿਆ 2009 ਮਾਡਲ Bullet ਜੀ, PV 11 number ਦਾ, ਇਹ ਵੀ ਫੁੱਲ ਰੀਸਟੋਰ ਆ, ਇਹ ਵੀ ਮਿਲ ਜੂਗਾ ਜੀ।
ਜੀ ਬਾਈ। ਜੀ ਬਾਈ।
ਉਸ ਤੋਂ ਬਾਅਦ ਇੱਕ ਹੋਰ ਆ ਵੀਰੇ, ਕਈ ਵਾਰ ਵੀਰ ਵੈਰਾਈਟੀ ਮੰਗਦੇ ਨੇ ਵੀ 9 ਮਾਡਲ ਦੇ ਵਿੱਚ ਹੋਰ ਵੈਰਾਈਟੀ ਦਿਖਾਓ, ਤਾਂ ਹੋਰ ਵੀ ਉਪਲਬਧ ਆ।
ਜੀ ਬਾਈ। ਜੀ ਭਾਜੀ।
ਇੱਕ Bullet ਹੋਰ ਆ ਰਿਹਾ ਵੀਰੇ ਕੱਲ ਨੂੰ ਆਪਣੇ ਕੋਲੇ, 2010 ਮਾਡਲ Bullet ਆ, ਉਹ ਫਸਟ ਓਨਰ ਆ, ਸਿਰਫ ਓਰੀਜਨਲ 6000 ਚੱਲਿਆ, ਓਰੀਜਨਲ ਚੱਲੇ ਦੀ ਵੀ ਗਾਰੰਟੀ ਹੋਊਗੀ ਆਪਣੀ ਹਰ ਇੱਕ ਚੀਜ਼ ਦੀ।
ਜੀ ਬਾਈ। ਜੀ ਭਾਜੀ।
ਜਿਹੜੀਆਂ ਸਟੈਂਪਾਂ ਨੇ ਉਹਦੇ ਕਾਗਜ਼ ਦੀਆਂ ਸਟੈਂਪਾਂ ਵੀ ਨਹੀਂ ਉਤਰੀਆਂ, ਅੱਜੇ Bullet ਲਿਆ ਆਪਾਂ ਨੇ ਉਹ ਕੱਲ ਨੂੰ।
ਠੀਕ ਹੈ, 6000 ਹੀ ਚੱਲੇ ਸਿਰਫ ਬਾਈ?
ਹਾਂਜੀ, ਸਿਰਫ 6000 ਚੱਲਿਆ।
6000 ਹੀ।
ਉਹ ਸ਼ੌਕੀਨ ਬੰਦਿਆਂ ਲਈ ਆ, ਰੇਟ ਵੀ ਉਹਦਾ ਤੇਜ਼ ਆ ਵੀਰੇ, ਜਿਹੜੇ ਨੂੰ ਉਹਦੇ ਬਾਰੇ ਸਮਝ ਆ ਉਹੀ ਕਾਲ ਜਾਂ ਮੈਸੇਜ ਕਰਿਓ ਵੀਰ ਜੀ।
ਵਾਹ ਜੀ। ਜੀ ਬਾਈ। ਮੈਸੇਜ ਕਰਿਓ ਬਾਈ ਜੀ।
ਹਾਂਜੀ, ਇੱਧਰ ਆ ਜਾਓ ਵੀਰੇ।
ਤੇ ਗਾਹਾਂ ਇੱਧਰ ਆ ਜਾਓ ਬਾਈ।
ਇਹ ਵੀ 2015 ਮਾਡਲ Bullet ਆ ਵੀਰੇ, ਫਸਟ ਓਨਰ ਆ। ਇਹ ਵਿਦਆਊਟ ਅਲਾਈ ਵੀਲ ਤੋਂ ਆ, ਓਰੀਜਨਲ ਰੱਖਿਆ ਹੋਇਆ।
ਜੀ ਬਾਈ।
ਤੇ ਇਹਦੇ ਦੇਖੋ ਟਾਇਰ, ਟਾਇਰ ਦਿਖਾਓ ਵੀਰੇ।
ਜੀ ਬਾਈ।
ਮਸਲੀਨੀਅਸ ਦੇ ਅਲਾਈ ਵੀਲ ਟਾਇਰ ਲੱਗਿਆ ਵੀਰੇ ਇਹਦੇ ਵਿੱਚ।
ਮਸਲੀਨੀਅਸ ਬਾਈ।
ਹਾਂਜੀ।
ਠੀਕ ਹੈ ਬਾਈ।
ਉਸ ਤੋਂ ਬਾਅਦ ਵੀਰ ਜੀ ਇੱਧਰ ਆ ਜਾਓ, ਇਹ 16 ਮਾਡਲ ਦੇ ਵਿੱਚ ਵੈਰਾਈਟੀ ਹੋਰ ਆ। ਬਾਈ ਕਈ ਮੰਗਦੇ ਆ ਵੀ ਵੈਰਾਈਟੀ 16 ਦੇ ਵਿੱਚ, ਇਹ ਚੌਥਾ Bullet ਆਪਣੇ ਕੋਲੇ।
16 ਮਾਡਲ ਦੇ ਵਿੱਚ ਚੌਥਾ Bullet ਬਾਈ,
16 ਮਾਡਲ ਦੇ ਵਿੱਚ, ਹਾਂਜੀ। 15 ਦੇ ਵਿੱਚ ਵੀ 4-5 ਆ ਵੀਰੇ, 16 ਦੇ ਵਿੱਚ ਵੀ 4-5 ਆ।
ਤੇ 16 ਦੇ ਵਿੱਚ 4 5
ਦੇਖੋ, ਜਿੱਦਾਂ ਮੈਂ ਤੁਹਾਨੂੰ ਦੱਸੇ ਰਿਹਾ ਸੀ ਵੀ 4-5 ਨੇ, ਆ ਪੰਜਵਾਂ Bullet 16 ਮਾਡਲ ਹੋਰ ਆ ਗਿਆ ਜੀ।
16 ਮਾਡਲ ਦੇ ਵਿੱਚ ਬਾਈ।
ਆਲ ਓਰੀਜਨਲ ਦੀ ਆਪਣੀ ਗਾਰੰਟੀ ਹੋਊ, ਇੰਜਨ ਗੇਅਰ ਦੀ ਆਪਣੀ ਜ਼ਿੰਮੇਵਾਰੀ ਹੋਊ, ਬਾਕੀ ਜਿਹੜੀ ਚੀਜ਼ ਕਹਿ ਦਾਂਗੇ ਉਹਦੀ ਵੀ ਫੁੱਲ ਜ਼ਿੰਮੇਵਾਰੀ ਹੋਊ।
ਜੀ ਬਾਈ। ਜੀ ਬਾਈ, ਫੁੱਲ ਜ਼ਿੰਮੇਵਾਰੀ ਹੈ ਬਾਈ।
ਇਸ ਤੋਂ ਬਾਅਦ ਆ ਗਿਆ ਵੀਰ ਜੀ 17 ਮਾਡਲ Bullet, ਨੰਬਰ ਪਲੇਟ ਲੱਗੀ ਨਹੀਂ ਇਹਦੀ, PB 65 number ਆ ਇਹਦਾ।
ਜੀ ਵੱਡੇ ਬਾਈ।
ਫਸਟ ਓਨਰ Bullet ਆ, ਆਲ ਓਰੀਜਨਲ ਆ।
ਠੀਕ ਹੈ ਭਾਜੀ।
ਹਾਂਜੀ, ਤੇ ਨਾਲ ਹੀ ਕਈ ਵੀਰ ਫੇਰ ਜ਼ੀਰੋਆਂ ਦੇ ਸ਼ੌਕੀਨ ਹੁੰਦੇ ਆ, ਨਾਲ ਹੀ 17 ਮਾਡਲ Bullet, 1800 ਨੰਬਰ ਆ, VIP, ਇਹ ਵੀ ਮਿਲ ਜੂਗਾ ਸਿਰਫ Bullet ਦੇ ਰੇਟ ਤੇ, ਨੰਬਰ ਦਾ ਕੋਈ ਅਲੱਗ ਤੋਂ ਰੇਟ ਨਹੀਂ ਹੈਗਾ ਵੀਰੇ।
ਜੀ ਬਾਈ, ਕੋਈ ਅਲੱਗ ਤੋਂ ਰੇਟ ਨਹੀਂ।
ਹਾਂਜੀ। ਉਸ ਤੋਂ ਬਾਅਦ ਵੀਰ ਜੀ ਇਹ ਆ ਗਿਆ 18 ਮਾਡਲ Bullet.
ਠੀਕ ਹੈ ਬਾਈ। ਜੀ ਬਾਈ।
ਠੀਕ ਹੈ ਜੀ, ਅਲਾਈ ਵੀ ਲੱਗੇ ਆ, ਨਾਲ ਦੇ ਟਾਇਰ ਆ, ਕੰਪਨੀ ਰਿਕਾਰਡ ਚੱਲਿਆ, ਇਹ ਵੀ ਮਿਲ ਜੂਗਾ ਵੀਰੇ।
ਠੀਕ ਹੈ ਬਾਈ।
ਉਸ ਤੋਂ ਬਾਅਦ ਆਪਾਂ ਤੁਹਾਨੂੰ 19 ਦੇ ਵਿੱਚ ਵੈਰਾਈਟੀ ਦਿੰਨੇ ਵੀਰੇ।
ਜੀ ਵੱਡੇ।
ਇਹ 19 ਦੇ ਵਿੱਚ ਫਸਟ ਓਨਰ ਪਹਿਲਾ Bullet.
ਜੀ ਵੱਡੇ। ਜੀ ਬਾਈ।
ਹਾਂਜੀ। ਉਸ ਤੋਂ ਬਾਅਦ ਇਹ ਚੱਕਿਆਂ ਦੇ ਵਿੱਚ ਆ ਵੀਰੇ, ਕਈ ਵੀਰ ਚੱਕਿਆਂ ਦੇ ਵੀ ਸ਼ੌਕੀਨ ਹੁੰਦੇ ਆ, ਜੇ ਅਲਾਈ ਵੀਲ ਚਾਹੀਦੇ ਆਪਾਂ ਇਹਦੇ ਵਿੱਚ ਅਲਾਈ ਵੀਲ ਵੀ ਫਿਟਡ ਕਰਵਾ ਕੇ ਦੇਵਾਂਗੇ।
19 ਦੇ ਵਿੱਚ ਠੀਕ ਹੈ ਬਾਈ, ਕਰਵਾ ਕੇ ਦੇ ਦਾਂਗੇ ਬਾਈ।
ਹਾਂਜੀ। ਉਸ ਤੋਂ ਬਾਅਦ 19 ਮਾਡਲ ਦੇ ਵਿੱਚ ਸੈਕੰਡ Bullet ਆ ਗਿਆ ਵੀਰ ਜੀ।
ਜੀ ਬਾਈ। ਨੰਬਰ ਇਹਦਾ ਵੀ ਬੜਾ ਸੋਹਣਾ, PV 11 ਕਿਤੇ 6 11 ਬਾਈ, 82 11।
ਹਾਂਜੀ, PV11 CR 8211। ਹਾਂਜੀ, ਤੇ ਉਸ ਤੋਂ ਬਾਅਦ 19 ਮਾਡਲ ਦੇ ਵਿੱਚ ਡਿਸਕ ਵਾਲਾ ਮਾਡਲ ਆ ਗਿਆ ਵੀਰੇ, ਕਈ ਵੀਰ ਡਿਸਕ ਵਾਲੇ ਦੇ ਸ਼ੌਕੀਨ ਹੁੰਦੇ ਆ।
ਜੀ ਬਾਈ।
ਹਾਂਜੀ, ਤੇ ਉਸ ਤੋਂ ਬਾਅਦ ਜਿੱਦਾਂ ਮੈਂ ਤੁਹਾਨੂੰ ਕਿਹਾ ਸੀ 16 ਮਾਡਲ ਆ, 16 ਮਾਡਲ ਸੇਮਾ Bullet ਆ ਗਿਆ ਵੀਰੇ ਆਪਣਾ।
ਇੱਕ ਹੋਰ ਬਾਈ ਸੇਮਾ Bullet, ਨੰਬਰ ਬਾਈ ਇਹਦਾ ਵੀ ਬੜਾ ਨਾ 3355 ਬਾਈ, ਨੰਬਰ ਬੜਾ ਸੋਹਣਾ ਬਾਈ,
ਹਾਂਜੀ, ਇਹਦੀ ਸਰਕਾਰੀ ਪਲੇਟਾਂ ਪਈਆਂ ਨੇ ਵੀਰੇ, ਨੰਬਰ ਮੈਂਸ਼ਨ ਕੀਤਾ ਹੋਇਆ। ਹਾਂਜੀ, 33 ਨੰਬਰ ਵੀ ਫੈਂਸੀ ਹੈ ਵੀਰੇ, ਨਾਲ ਦੇ ਟਾਇਰ ਨੇ, ਆਲ ਓਰੀਜਨਲ ਦੀ ਤਾਂ ਆਪਣੀ ਜ਼ਿੰਮੇਵਾਰੀ ਹੈ ਹੀ ਹੈ ਵੀਰੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਜ਼ਿੰਮੇਵਾਰੀ ਹੈਗੀ ਆ ਬਾਈ।
ਤੇ ਰਹੀ ਗੱਲ ਵੀਰੇ, ਕਈ ਵੀਰਾਂ ਨੇ ਲੋਨ ਤੇ Bullet ਲੈਣਾ ਹੁੰਦਾ ਹਨਾ ਜੀ, ਉਹਨਾਂ ਨੂੰ ਲੋਨ ਤੇ Bullet ਵੀ ਮਿਲੂਗਾ ਤੇ ਫਾਈਨਾਂਸ ਵੀ ਕਰਾ ਕੇ ਦੇਵਾਂਗੇ।
ਜੀ ਵੱਡੇ ਬਾਈ ਜੀ, ਫਾਈਨੈਂਸ ਕਰਾ ਦਾਂਗੇ ਬਾਈ।
50,000 ਰੁਪਏ ਡਾਊਨ ਪੇਮੈਂਟ, ਸਿਰਫ 500 ਰੁਪਏ ਫਾਈਲ ਚਾਰਜ। ਠੀਕ ਹੈ ਜੀ, ATM, cheque book, PAN card, Aadhaar card ਲੈ ਕੇ ਆਓ ਤੇ 50,000 ਰੁਪਏ ਦੇ ਕੇ ਕੋਈ ਵੀ Bullet, ਜੋ ਵੀ Bullet ਪਸੰਦ ਆਉਂਦਾ, ਪੁੱਠੇ ਗੇਅਰਾਂ ਵਾਲਾ ਜਾਂ ਸਿੱਧੇ ਗੇਅਰਾਂ ਵਾਲਾ, ਹਰ ਇੱਕ Bullet ਤੇ ਲੋਨ ਉਪਲਬਧ ਆ ਤੇ ਲੋਨ ਵੀ ਸਿਰਫ 15-20 ਮਿੰਟਾਂ ਦੇ ਵਿੱਚ ਕਰਵਾ ਕੇ ਦੇਵਾਂਗੇ।
ਜੀ ਵੱਡੇ ਬਾਈ। ਜੀ ਵੱਡੇ ਬਾਈ, ਇੱਥੋਂ ਲੈ ਜਾਓ ਬਾਈ। ਠੀਕ ਹੈ ਬਾਈ ਜੀ। ਜੀ ਬਾਈ। ਠੀਕ ਹੈ ਬਾਈ।
ਹਾਂਜੀ।
ਤੇ ਬਾਈ ਗਿਫਟ ਦੱਸ ਦਿਓ ਪਹਿਲਾਂ ਕੀ ਨੇ, ਆਪਾਂ ਦੁਬਾਰੇ ਪੁੱਛ ਲੈਂਦੇ ਹਾਂ।
ਗਿਫਟ ਵੀਰੇ ਸਟੀਲ ਦਾ, ਦੇਖੋ ਜੀ, ਸਟੀਲ ਦਾ ਸੈੱਟ ਹੈ, ਹੈਵੀ ਸਟੀਲ ਦਾ, ਹਲਕਾ ਨਹੀਂ ਹੈਗਾ।
ਜੀ ਵੱਡੇ। ਜੀ ਬਾਈ।
ਉਸ ਤੋਂ ਬਾਅਦ ਡਿਨਰ ਸੈੱਟ ਲੈਣਾ ਜੇ ਤਾਂ ਚੀਨੀ 'ਚ ਵੀ ਮਿਲ ਜੂਗਾ, ਪਲਾਸਟਿਕ ਦੇ ਵਿੱਚ ਵੀ ਮਿਲ ਜੂਗਾ।
ਠੀਕ ਹੈ ਬਾਈ।
ਤੇ ਜੂਸਰ ਤੇ ਮਿਕਸਰ ਆ ਵੀਰੇ, ਆਪਾਂ ਨੇ ਉੱਚੇ ਮਾਡਲਾਂ ਤੇ ਰੱਖਿਆ 18 19 ਮਾਡਲ ਦੇ ਉੱਤੇ, ਇਹਦੀ ਵੀ ਸਾਲ ਦੀ ਗਾਰੰਟੀ ਦੇਵਾਂਗੇ ਵੀਰੇ।
ਤੇ ਜੂਸਰ ਤੇ ਬਾਈ ਇਹਦੀ ਵੀ ਸਾਲ ਦੀ ਗਾਰੰਟੀ ਦਵਾਂਗੇ, ਇਹਦੀ ਗਾਰੰਟੀ।
ਲੋਕਲ ਮਾਲ ਨਹੀਂ ਹੈਗਾ, ਸੀਤਲ ਕੰਪਨੀ ਦਾ ਜੂਸ ਗ੍ਰਾਈਂਡਰ ਆ, ਮਿਕਸਰ ਗ੍ਰਾਈਂਡਰ ਆ।
ਠੀਕ ਹੈ ਠੀਕ। ਤੇ ਬਾਕੀ ਬਾਈ ਢੇਰ ਲਾ ਕੇ ਗਿਫਟਾਂ ਦਾ ਆਪਣੇ।
ਠੀਕ ਹੈ ਜੀ, ਤੇ ਬਾਕੀ ਗਿਫਟ ਵਾਧੂ ਵੀਰੇ, ਜਿੰਨੇ ਮਰਜ਼ੀ, ਮੋਪ ਵੀ ਰੱਖਿਆ ਵੀਰੇ, ਜਿਹੜੀ ਵੀ ਚੀਜ਼ ਦੀ ਘਰੇ ਰਿਕੁਆਇਰਮੈਂਟ ਆ ਉਹੀ ਗਿਫਟ ਲੈ ਕੇ ਜਾਓ, ਉਹ ਤੁਹਾਡਾ ਆਪਣੀ ਪਸੰਦ ਦਾ ਗਿਫਟ ਹੋਊਗਾ।
ਜੀ ਬਾਈ। ਜੀ ਬਾਈ। ਜੀ ਬਾਈ। ਠੀਕ ਹੈ ਬਾਈ। ਜੀ ਵੱਡੇ ਬਾਈ, ਤੇ ਲੋਕੇਸ਼ਨ ਬਾਈ ਮਾੜੇ ਬੋਲੋ ਇੱਕ ਵਾਰ ਆਪਣੀ।
ਲੋਕੇਸ਼ਨ ਵੀਰੇ Brar Bullet Point Sangrur, ਨੀਅਰ ਡੀਸੀ ਸਾਹਿਬ ਦੀ ਰੈਜ਼ੀਡੈਂਸੀ ਆ।
ਜੀ ਵੱਡੇ। ਜੀ ਜੀ
ਜਦੋਂ ਮਰਜ਼ੀ ਆਓ ਵੀਰੇ, 24 ਘੰਟੇ ਦੁਕਾਨ ਆਪਣੀ ਖੁੱਲੀ ਆ ਤੇ ਨੰਬਰ ਸਕਰੀਨ ਤੇ ਮੈਂਸ਼ਨ ਕੀਤਾ ਹੋਇਆ, ਆਪਣਾ ਪੇਜ ਵੀ ਵੀਰਾ ਮੈਂਸ਼ਨ ਕਰ ਦਊਗਾ।
ਜੀ ਵੱਡੇ ਬਾਈ।
ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੁੱਲ ਗਿਫਟ ਵੀ ਦਿੱਤੇ ਜਾਣਗੇ। ਜਿਹੜਾ ਫੋਲੋ ਸ਼ੇਅਰ ਕਰਕੇ ਆਊਗਾ, ਉਹਨੂੰ ਇੱਕ ਅਲੱਗ ਤੋਂ ਵੀ ਗਿਫਟ ਦਿੱਤਾ ਜਾਊਗਾ।
ਇੱਕ ਅਲੱਗ ਤੋਂ ਗਿਫਟ ਦਿੱਤਾ ਜਾਊ।
ਹਾਂਜੀ।
ਮਿਹਰਬਾਨੀ ਬਹੁਤ ਜ਼ਿਆਦਾ ਵੀਰੇ, ਧੰਨਵਾਦ ਜੀ ਬਹੁਤ ਜ਼ਿਆਦਾ।